ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। ਲਓ ਜੀ, ਅੱਜ ਆਪਣਾ ਵਲੌਗ ਸ਼ੁਰੂ ਹੋ ਰਿਹਾ ਕਿਚਨ ਚੋਂ ਤੇ ਇੱਥੇ ਲੰਚ ਟਾਈਮ ਹੋ ਗਿਆ। ਟਾਈਮ ਹੋ ਗਿਆ ਸੀਗਾ ਅੱਠ ਕੁ ਵਜੇ ਦਾ। ਅੱਜ ਆਪਣਾ ਲੰਚ ਟਾਈਮ ਜਲਦੀ ਹੋ ਗਿਆ, ਉਹ ਵੀ ਤੁਹਾਨੂੰ ਮੈਂ ਦੱਸੂੰਗੀ ਕਿਉਂ ਹੋ ਗਿਆ ਜੀ। ਤੇ ਹੁਣ ਮੈਂ ਇੱਥੇ ਸਾਫ਼ ਸਫਾਈਆਂ ਜਿਹੜੀਆਂ ਸਾਰੀਆਂ ਕਰ ਆਈ ਸੀਗੀ ਤੇ ਮੈਂ ਪਸੀਨੇ ਨਾਲ ਬਹੁਤ ਭਿੱਜੀ ਪਈ ਸੀਗੀ, ਨਾਲ ਹੀ ਮੈਂ ਹਵਾ ਲੈ ਰਹੀ ਸੀਗੀ ਤੇ ਨਾਲ ਹੀ ਮੈਂ ਇੱਧਰ ਬਣਾ ਰਹੀ ਸੀਗੀ ਬੇਸਣ ਦਾ ਚੀਲਾ, ਜੋ ਕਿ ਦਹੀਂ 'ਚ ਪਾਉਣਾ ਸੀਗਾ। ਤੇ ਆਟਾ ਵਗੈਰਾ ਆਪਾਂ ਗੁੰਨ ਕੇ ਰੱਖ ਲਿਆ ਸੀਗਾ। ਮੰਮੀ ਤੰਦੂਰ ਤਪਾਉਣ ਲੱਗ ਗਏ ਸੀਗੇ। ਤੇ ਅੱਜ ਸਵੇਰੇ ਸਵੇਰੇ ਤਾਂ ਬਣੇ ਹੋਏ ਸੀਗੇ ਬੱਦਲ, ਪਰ ਉਸ ਤੋਂ ਬਾਅਦ ਜੀ ਧੁੱਪ ਜੀ ਨਿਕਲਣੀ ਸ਼ੁਰੂ ਹੋ ਗਈ। ਮੈਂ ਕਿਹਾ ਚਲੋ ਅੱਜ ਮੌਸਮ ਠੰਡਾ ਆ ਤੇ ਇਸ ਕਰਕੇ ਮੈਂ ਛੇਤੀ ਛੇਤੀ ਕੰਮ ਨਿਬੇੜਿਆ, ਪਰ ਬਾਅਦ 'ਚ ਦੇਖੋ ਧੁੱਪ ਜੀ ਨਿਕਲੀ ਇੱਥੇ। ਤੇ ਮੈਂ ਅੱਜ ਜਾਣਾ ਸੀਗਾ ਸ਼ੋਪਿੰਗ ਕਰਨ ਵਾਸਤੇ, ਇਸ ਕਰਕੇ ਛੇਤੀ ਛੇਤੀ ਕੰਮ ਨਿਬੇੜਿਆ। ਤੇ ਮੈਂ ਸੋਚਿਆ ਚਲੋ ਦਿਨ ਠੰਡਾ ਤੇ ਅੱਜ ਹੀ ਚੱਲਦੇ ਆ, ਕਿਉਂਕਿ ਹੁਣ ਸੇਲ ਲੱਗ ਗਈ ਆ। ਤੇ ਪਰ ਬਾਅਦ ਵਿੱਚ ਧੁੱਪ ਨਿਕਲੇ, ਮੈਂ ਕਿਹਾ ਹਾਏ ਗਰਮੀ ਬਹੁਤ ਜ਼ਿਆਦਾ ਹੋ ਗਈ। ਪਰ ਮੈਂ ਘਰੋਂ ਡਿਸਾਈਡ ਕਰਕੇ ਤੁਰੀ ਸੀਗੀ ਵੀ ਬਸ ਮੈਂ ਦੋ ਘੰਟੇ ਦੇ ਵਿੱਚ ਸਾਰੀ ਸ਼ੋਪਿੰਗ ਕਰਕੇ ਮੁੜ ਆਉਣਾ ਆ। ਸ਼ੋਪਿੰਗ ਕੀ, ਬਸ ਵੀ ਸੂਟ ਹੀ ਖਰੀਦਣੇ ਆ, ਉਹ ਇੱਕ ਇੱਕ ਸ਼ੋਪ ਤੋਂ ਖਰੀਦ ਲੈਣੇ ਆ, ਜੇ ਨਾ ਪਸੰਦ ਆਏ ਤਾਂ ਦੂਸਰੀ ਸ਼ੋਪ 'ਤੇ ਜਾਊਂਗੀ। ਜ਼ਿਆਦਾ ਟਾਈਮ ਨਹੀਂ ਮੈਂ ਕਿਹਾ ਲਾਉਣਾ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਡਰ ਬੜਾ ਲੱਗਦਾ ਗਰਮੀ ਤੋਂ ਵੀ, ਹੈ ਨਾ। ਅਤੇ ਇੱਥੇ ਮੈਨੂੰ ਬਹੁਤ ਪਸੀਨਾ ਆ ਗਿਆ, ਗ ਬਹੁਤ ਗਰਮੀ ਲੱਗ ਰਹੀ ਸੀਗੀ। ਅਤੇ ਦੇਖੋ ਜੀ ਹੁਣ ਕੜਕਦੀ ਧੁੱਪ ਹੋ ਗਈ ਅਤੇ ਹੁਮਸ ਜਿਹੀ ਵੀ ਬੜੀ ਬਣੀ ਹੋਈ ਸੀ, ਕਿਉਂਕਿ ਬੱਦਲ ਬਣ ਰਹੇ ਨਾ ਇਸ ਕਰਕੇ, ਅਤੇ ਹੁਮਸ ਬਹੁਤ ਬਣੀ ਹੋਈ ਸੀਗੀ। ਅਤੇ ਹੁਣ ਮੈਂ ਲੱਗੀ ਸੀ ਸਕੂਟਰੀ ਕੱਢਣ ਵਾਸਤੇ।
ਸਾਢੇ ਚਾਰ ਸੌ ਵਾਲੇ ਦੋ ਸੌ ਰੁਪਏ।
ਤੇ
ਨਹੀਂ, ਇਹਦੇ ਨਾਲ ਦੇ ਤਿੰਨ ਕਲਰ ਦਿਖਾਏ ਸੀ ਤੁਸੀਂ, ਉਹ ਦਿਖਾ ਦਿਓ।
ਇਹਦੇ ਕਲਰ ਦਿਖਾ। ਇਹ ਸਾਢੇ ਚਾਰ ਸੌ ਵਾਲੇ ਦੋ ਹੈ, ਆਪਾਂ ਇੱਕ ਲਵਾਇਆ। ਸੂਟ ਗਿਣ ਲਾ ਮਾੜੇ, ਗਿਣ ਕੇ ਦਸ ਹਜ਼ਾਰ ਟੋਟਲ ਦੱਸਦੀ। ਕੋਈ ਨਹੀਂ, ਇੱਕ ਕਲਰ ਹੋਰ ਇਹਦੇ ਵਿੱਚ,
ਇੱਕ ਕਲਰ ਹੋਰ ਸੀ ਇਸ ਤਰ੍ਹਾਂ ਦਾ, ਮੈਰੂਨ ਦਾ ਸੀਗਾ, ਇੱਧਰ ਸੀ।
ਉਸ ਤੋਂ ਬਾਅਦ ਕੱਢੀ ਇੱਕ ਕਲਰ ਹੋਰ ਇੱਥੇ ਪਿਆ, ਤਿੰਨ ਕਲਰ ਦਿਖਾਏ।
ਚਲੋ ਰਹਿਣ ਦਿਓ, ਉਹ ਵਾਲਾ ਰਹਿਣ ਦਿਓ, ਆ ਹੈਗਾ ਹੀ ਹੈ।
ਕੋਈ ਕੋਈ ਗੱਲ। ਇੱਕ ਆ ਲਿਜੀ ਵੀ ਦੀ ਇੱਕ ਫਾਰਮ ਆ ਬੂਟੀ ਵਾਲਾ, ਥੱਲੇ ਵਾਲਾ, ਥੱਲੇ ਵਾਲਾ ਇਸ ਤੋਂ ਆਈ ਕੋਈ ਫਿੱਕੇ ਰੰਗ ਦਾ। ਇੱਕ ਜਿਵੇਂ ਆ ਲੈਣਾ ਹੈ, ਲਓ ਸਾਢੇ ਤਿੰਨ ਸੌ ਦਾ ਹੀ ਸੂਟ ਪੈ ਜਾਊਗਾ। ਕੱਪੜਾ ਵੀ ਵਧੀਆ ਹੈ, ਐਲ ਬੀ ਕੱਪੜਾ ਹੈ।
ਇਹ ਇਸ ਵਿੱਚ ਤੁਸੀਂ ਕਹਿ ਰਹੇ ਸੀ ਕਲਰ ਕੇ?
ਇਹਦੇ ਚ ਕਲਰ ਹੈਗਾ ਇੱਕ ਆਹ ਲੈ ਲਓ, ਹਾਂ ਵੀ ਸੋਹਣਾ ਲੀਜੀ ਵੀ ਜੀ, ਕੱਪੜਾ ਬਹੁਤ ਸੌਫਟ ਹੈ। ਇਹਦੇ ਚ ਕਲਰ ਦੀ ਵੀਡੀਓ ਤੁਸੀਂ ਪ੍ਰਿੰਟ ਲਾਓ ਆਵੇ ਫਿਰ ਤੋਂ ਪਈ ਹੈ।
ਲਓ ਜੀ ਸ਼ੋਪਿੰਗ ਹੋ ਗਈ ਤੇ ਇੱਥੇ ਮੈਂ ਲਏ ਸੀਗੇ ਫਰੂਟ ਤੇ ਹੁਣ ਮੈਂ ਜਾ ਰਹੀ ਸੀਗੀ ਵਾਪਸ। ਤੇ ਘਰੇ ਆ ਕੇ ਆਪਾਂ ਥੋੜ੍ਹਾ ਟਾਈਮ ਕਰ ਲਿਆ ਰੈਸਟ, ਕਿਉਂਕਿ ਦੁਪਹਿਰ ਨੂੰ ਬੜੀ ਗਰਮੀ ਸੀਗੀ। ਦੁਪਹਿਰ ਦੁਪਹਿਰ ਰੈਸਟ ਕਰਕੇ ਚਾਹ ਪੀਣ ਤੋਂ ਬਾਅਦ ਮੈਂ ਕਿਹਾ ਹੁਣ ਤੁਹਾਨੂੰ ਦਿਖਾਉਣੀ ਆ ਮੈਂ ਕੀ ਕੀ ਸ਼ੋਪਿੰਗ ਕਰਕੇ ਆਈ ਹਾਂ। ਤੇ ਪੂਰਾ ਵਲੌਗ ਜ਼ਰੂਰ ਦੇਖਿਓ, ਦੇਖਣ ਤੋਂ ਬਾਅਦ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਪਹਿਲੀ ਵਾਰੀ ਚੈਨਲ ਤੇ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਲਓ ਜੀ ਆਹ ਹੈਗਾ ਸੂਟ ਗੋਲਡਨ ਦਾ ਤੇ ਗ੍ਰੀਨ ਕਲਰ, ਮੂੰਗੀਆ ਜਿਹਾ ਕਲਰ ਹੈ ਇਸ ਵਿੱਚ।
ਮਿਕਸਅਪ ਹੈ ਤੇ ਗਲੇ ਤੇ ਲੱਗਿਆ ਹੋਇਆ ਪੈਚ, ਤੇ ਇਹਦੇ ਨਾਲ ਕੋਟਨ ਦਾ ਦੁਪੱਟਾ, ਬਹੁਤ ਸੋਹਣਾ ਪ੍ਰਿੰਟਡ ਦੁਪੱਟਾ ਤੇ ਲਹਿਰੀਏ ਵਾਲੀ ਸਲਵਾਰ ਹੈ, ਲਹਿਰੀਆ ਪ੍ਰਿੰਟ ਬਣਿਆ ਹੋਇਆ ਇਸ ਤੇ ਸਲਵਾਰ ਤੇ। ਤੇ ਇਹ ਬਣ ਗਿਆ ਜੀ ਸਾਢੇ ਸੱਤ ਸੌ ਦੀ ਰੇਂਜ 'ਚ ਬਣ ਗਿਆ ਆਪਣਾ, ਬਹੁਤ ਸੋਹਣਾ ਲੱਗ ਰਿਹਾ ਮੈਨੂੰ। ਤੇ ਇਹ ਮੈਂ ਆਪਦੇ ਵਾਸਤੇ ਬਣਾਇਆ ਸੂਟ। ਮੈਨੂੰ ਇਹਦਾ ਪ੍ਰਿੰਟ ਜਿਹੜਾ ਸਲਵਾਰ ਤੇ ਲਹਿਰੀ ਵਾਲਾ ਪ੍ਰਿੰਟ ਹੈ, ਇਹ ਬਹੁਤ ਜ਼ਿਆਦਾ ਪਸੰਦ ਆਇਆ। ਤੇ ਇਸ ਇਸ ਦੇ ਡਿਜ਼ਾਇਨ ਦੇ ਵਿੱਚ ਦੋ ਤਿੰਨ ਹੋਰ ਸੀਗੇ, ਵੈਸੇ ਉਹ ਵੀ ਸੋਹਣੇ ਸੀਗੇ, ਪਰ ਮੈਂ ਕਿਹਾ ਚਲੋ ਇਹ ਵਾਲਾ ਕਲਰ ਕਾਫੀ ਟਾਈਮ ਹੋ ਗਿਆ ਮੇਰੇ ਕੋਲ ਹੈ ਨਹੀਂ ਇਸ ਕਲਰ ਦਾ ਸੂਟ, ਬਹੁਤ ਟਾਈਮ ਪਹਿਲਾਂ ਹੁੰਦਾ ਸੀਗਾ, ਇਸ ਕਰਕੇ ਮੈਨੂੰ ਆਹ ਕਲਰ ਪਸੰਦ ਆ ਗਿਆ। ਤੇ ਆਹ ਲਿਆ ਜੀ ਦੂਸਰਾ। ਇੱਥੇ ਰਾਜਵਿੰਦਰ ਅੱਜ ਹੱਸ ਰਹੇ ਸੀਗੇ, ਕਹਿੰਦੇ ਹੁਣ shopping ਕਰਕੇ ਅੱਜ ਬੜੀ ਖੁਸ਼ ਹੋਈ ਫਿਰਦੀ ਹਾਂ। ਮੈਂ ਕਿਹਾ ਖੁਸ਼ੀ ਤਾਂ ਹੁੰਦੀ ਹੈ shopping ਕਰਕੇ, ਸੂਟ ਬਣਾਏ ਆ ਨਾ ਗਰਮੀ ਦੇ ਵਿੱਚ ਕੋਟਨ ਦੇ ਸੂਟ। ਤੇ ਆਹ ਹੈਗਾ ਜੀ ਯੈਲੋ ਕਲਰ ਦਾ, ਇਹ 'ਤੇ ਵੀ ਜਿਵੇਂ ਲਹਿਰੀਏ ਵਾਲਾ ਪ੍ਰਿੰਟ ਹੈ ਤੇ ਗਲੇ 'ਤੇ ਇਹ 'ਤੇ ਵੀ ਪੈਚ ਵਰਕ ਹੈ ਕਢਾਈ ਵਾਲਾ ਆ, ਤੇ ਪੱਲੇ 'ਤੇ ਵੀ ਇਹ 'ਤੇ ਜਿਹੜਾ ਆ ਪੈਚ ਲੱਗਿਆ ਹੋਇਆ ਕਢਾਈ ਵਾਲਾ, ਤੇ ਬਿਲਕੁਲ ਪਿਓਰ ਕੋਟਨ ਦੇ ਸੂਟ ਹੈ। ਤੇ ਜਿਹੜੀ ਸਲਵਾਰ ਹੈ ਇਹਦੇ ਵਿੱਚ ਹੈਗੇ ਯੈਲੋ ਕਲਰ ਦੀ ਸਲਵਾਰ ਹੈ ਤੇ ਰੈੱਡ ਕਲਰ ਦੇ ਹੈਗੇ ਡੋਟ, ਛੋਟੀ ਛੋਟੀਆਂ ਬਿੰਦੀਆਂ ਬਣੀਆਂ ਹੋਈਆਂ। ਤੇ ਦੁਪੱਟਾ ਵੀ ਬਹੁਤ ਸੋਹਣਾ ਪ੍ਰਿੰਟਡ ਦੁਪੱਟਾ, ਬਹੁਤ ਵਧੀਆ ਕੋਟਨ ਦਾ ਪਿਓਰ ਦੁਪੱਟਾ ਆ, ਬਹੁਤ ਵਧੀਆ ਲੱਗਦਾ ਨਾ। ਵੀ ਮੈਂ ਗਰਮੀ ਦੇ ਵਿੱਚ ਅੱਗੇ ਤਾਂ ਸਪੂਨ ਦੇ ਦੁਪੱਟੇ ਵਾਲੇ ਜ਼ਿਆਦਾ ਸਿਲੈਕਟ ਕਰਦੀ ਸੀ, ਪਰ ਐਤਕੀ ਮੈਂ ਕੋਟਨ ਦੇ ਦੁਪੱਟੇ ਵਾਲੇ ਲਏ। ਤੇ ਆਹ ਵਾਲਾ ਜਿਹੜਾ ਸੂਟ ਹੈ ਇਹ ਹੈਗਾ ਬਿਨਾਂ ਦੁਪੱਟੇ ਤੋਂ। ਤੇ ਇਹ ਜਿਹੜਾ ਆ ਇਹ ਸਾਰੇ ਜਿਹੜੇ ਹੁਣ ਪਹਿਲੇ ਵਾਲਾ ਸਾਢੇ ਸੱਤ ਸੌ ਦਾ ਸੀਗਾ, ਤੇ ਇਹ ਸਾਰੇ ਬਸ ਚਾਰ ਸੌ, ਕੋਈ ਪੰਜ ਸੌ, ਸਾਢੇ ਚਾਰ ਸੌ ਇਸ ਰੇਂਜ 'ਚ ਹੈਗੇ ਆ। ਤੇ ਇਹ ਵੈਸੇ ਇਹ ਲੈਮਨ ਸ਼ੇਡ 'ਚ ਆ, ਪਰ ਇਹ ਕੈਮਰੇ ਦੇ ਵਿੱਚ ਥੋੜ੍ਹਾ ਡਾਰਕ ਲੱਗ ਰਿਹਾ ਆ, ਤੇ ਮੈਨੂੰ ਇਹਦਾ ਪ੍ਰਿੰਟ ਬਹੁਤ ਪਸੰਦ ਆਇਆ। ਤੇ ਆਹ ਆ ਜੀ ਡਾਰਕ ਕਲਰ ਦਾ, ਇਹ ਮਲਟੀ ਸ਼ੇਡਸ ਦਾ ਨਾ, ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੇ ਰੰਗ ਹੈ। ਇੱਕ ਵਾਈਟ ਆ ਗਿਆ, ਮੈਰੂਨ ਆ ਗਿਆ, ਹਰਾ ਆ ਗਿਆ, ਡਾਰਕ ਹਰਾ ਜਿਹਾ ਮੂੰਗੀਆ ਜਿਹਾ ਰੰਗ ਆ ਗਿਆ, ਤੇ ਦੋ ਕੁ ਰੰਗ ਵਿੱਚ ਹੋਰ ਹੈ। ਤੇ ਮੈਂ ਉਹਨਾਂ ਨੂੰ ਹੱਸ ਰਹੀ ਸੀ, ਮੈਂ ਕਿਹਾ ਇਹਦੇ ਵਿੱਚ ਡਿਜ਼ਾਇਨ ਤਾਂ ਐਂ ਜਿੱਦਾਂ ਪਹਿਲਾਂ ਖੇਸ ਬਣਦੇ ਹੁੰਦੇ ਸੀ ਨਾ, ਖੇਸਾਂ ਦੇ ਵਿੱਚ ਡਿਜ਼ਾਇਨ ਹੁੰਦੇ ਸੀਗੇ ਇਸ ਤਰ੍ਹਾਂ ਦੇ, ਤੇ ਹੁਣ ਤਾਂ ਜਿਵੇਂ ਸੂਟ ਇੱਦਾਂ ਦੇ ਆਉਣ ਲੱਗ ਗਏ। ਤੇ ਕਈ ਤਾਂ ਉਹਨਾਂ ਨੇ ਸੂਟ ਦਿਖਾਏ ਜਿਵੇਂ ਰਜਾਈਆਂ ਦੇ ਕਵਰ ਹੈ, ਮੈਂ ਕਿਹਾ ਇਸ ਤਰ੍ਹਾਂ ਦੇ ਸਾਡੇ ਰਜਾਈਆਂ ਦੇ ਕਵਰ ਹੈ, ਇਹ ਨਹੀਂ ਮੈਂ ਬਣਾਉਣੇ ਗੇ। ਸੱਚੀ ਹੁਣ ਤਾਂ ਇਸ ਤਰ੍ਹਾਂ ਦੇ ਪ੍ਰਿੰਟ ਆਉਣ ਲੱਗ ਗਏ ਨਾ। ਤੇ ਅੱਡ ਅੱਡ ਟਾਈਮ ਟਾਈਮ ਦੀ ਗੱਲ ਹੈ ਨਾ, ਪਹਿਲਾਂ ਤਾਂ ਰਜਾਈਆਂ ਦੇ ਕਵਰ ਹੀ ਹੁੰਦੇ ਸੀਗੇ। ਤੇ ਆਹ ਵਾਲਾ ਸੂਟ ਮੈਨੂੰ ਬਹੁਤ ਪਸੰਦ ਆਇਆ। ਐਤਕੀ ਨਾ ਮੈਂ ਥੋੜ੍ਹੇ ਵੱਡੇ ਪ੍ਰਿੰਟ ਵਾਲੇ ਜਿਹੜੇ ਆ ਬਣਾਏ ਆ, ਕਿਉਂਕਿ ਹਮੇਸ਼ਾ ਮੈਂ ਅੱਗੇ ਛੋਟੇ ਛੋਟੇ ਪ੍ਰਿੰਟ ਵਾਲੇ ਜਾਂ ਲਾਈਨਾਂ ਵਾਲੇ ਬਣਾਉਂਦੀ ਸੀਗੀ। ਐਤਕੀ ਮੈਂ ਚਲੋ ਆਹ ਬਣਾ ਲਏ, ਕਿਉਂਕਿ ਵੈਸੇ ਵੀ ਰਿਵਾਜ਼ ਵੀ ਕਾਫੀ ਚੱਲ ਰਿਹਾ, ਪਰ ਮੈਨੂੰ ਸੋਹਣੇ ਵੀ ਲੱਗੇ। ਆਹ ਦੇਖੋ ਜੀ ਗ੍ਰੇ ਕਲਰ ਦਾ, ਤੇ ਇਸ ਵਿੱਚ ਸਕਿਨ ਕਲਰ ਤੇ ਕੌਫੀ ਕਲਰ ਦਾ ਜਿਹੜਾ ਕੰਬੀਨੇਸ਼ਨ ਜਿਹਾ ਆ।
ਅਤੇ ਆਹ ਵੀ ਹੈਗਾ ਆ ਮਲਟੀ ਕਲਰਸ ਦਾ ਆ। ਮਲਟੀ ਕਲਰਸ ਦਾ ਇਹ ਫਾਇਦਾ ਹੋ ਜਾਂਦਾ ਵੀ ਜਿਵੇਂ ਆਪਾਂ ਕੋਟਨ ਦੇ ਸੂਟ ਲੈਂਦੇ ਹਾਂ, ਨਾਲ ਸਪੂਨ ਦੇ ਦੁਪੱਟੇ ਹੁੰਦੇ ਆ ਅਤੇ ਸੂਟ ਤਾਂ ਪਾੜ ਜਾਂਦੇ ਪਰ ਸਪੂਨ ਦੇ ਦੁਪੱਟੇ ਜਿਹੜੇ ਉਵੇਂ ਪਏ ਰਹਿੰਦੇ ਆ। ਫਿਰ ਜਿਹੜਾ ਉਹ ਮੈਚ ਕਰ ਜਾਂਦਾ ਤਾਂ ਆਪਾਂ ਲੈ ਲੈਂਦੇ, ਅਤੇ ਰੈੱਡ ਜਾਂ ਔਰੇਂਜ ਕਲਰ ਤਾਂ ਆਪਣੇ ਕੋਲ ਆਮ ਹੁੰਦਾ ਹੀ ਆ ਨਾ, ਅਤੇ ਤਾਂ ਕਰਕੇ ਫਿਰ ਮੈਂ ਇਹ ਦੇਖ ਲਿਆ। ਅਤੇ ਇਹਦੇ ਵਿੱਚ ਵੀ ਤਿੰਨ ਚਾਰ ਕਲਰ ਹੈ, ਸਕਿਨ ਕਲਰ ਹੈ, ਰੈੱਡ ਕਲਰ ਹੈ, ਗ੍ਰੇ ਕਲਰ ਹੈ। ਜਿਸ ਕਲਰ ਦਾ ਮਰਜ਼ੀ ਨਾਲ ਦੁਪੱਟਾ ਲੈ ਲਓ, ਵੀ ਆਪਣੇ ਘਰੇ ਪਏ ਹੀ ਹੁੰਦੇ ਸਪੂਨ ਦੇ ਦੁਪੱਟੇ। ਅਤੇ ਇੱਕ ਆਹ ਆ, ਇਹ ਥੋੜ੍ਹਾ ਲਾਈਟ ਕਲਰ ਦਾ, ਪਰ ਮੈਨੂੰ ਇਹ ਬੜਾ ਸੋਹਣਾ ਲੱਗਿਆ। ਇਹਦੇ ਵਿੱਚ ਫੁੱਲ, ਵੱਡੇ ਵੱਡੇ ਫੁੱਲ ਬੜੇ ਸੋਹਣੇ ਲੱਗੇ। ਅਤੇ ਇਹਦੇ ਵਿੱਚ ਵੀ ਦੋ ਤਿੰਨ ਕਲਰ ਆ ਗਏ, ਜਿਵੇਂ ਗ੍ਰੇ ਕਲਰ ਹੈ, ਪਿੰਕ ਕਲਰ ਹੈ, ਲੈਮਨ ਸ਼ੇਡ ਜਿਹਾ ਵਿੱਚ ਹੈ ਨਾ, ਅਤੇ ਤਿੰਨ ਚਾਰ ਰੰਗ ਆ ਗਏ। ਜਿਹੜੇ ਰੰਗ ਦਾ ਮਰਜ਼ੀ ਦੁਪੱਟਾ ਲੈ ਲਓ, ਵੀ ਪਿੰਕ ਕਲਰ ਦਾ ਵੀ ਲੈ ਲਈਏ ਤਾਂ ਵੀ ਸੋਹਣਾ ਲੱਗੂਗਾ। ਅਤੇ ਵੱਡੇ ਫੁੱਲ ਮੈਨੂੰ ਬੜੇ ਸੋਹਣੇ ਲੱਗ ਰਹੇ ਸੀਗੇ। ਅਤੇ ਰਾਜਿੰਦਰ ਅੱਜ ਦੇਖ ਕੇ ਹੱਸ ਰਹੇ ਸੀਗੇ, ਕਹਿੰਦੇ ਅੱਜ ਪੂਰੀ ਖੁਸ਼ੀ ਹੋ ਰਹੀ ਹੈ, ਸ਼ੋਪਿੰਗ ਕਰਕੇ ਲਿਆਂਦੀ ਹੈ। ਅਤੇ ਇਹ ਸੂਟ ਜੀ ਕੁਛ ਇਹਨਾਂ 'ਚ ਹੈਗੇ ਮੇਰੀ ਨਨਾਣ ਦੇ ਅਤੇ ਕੁਛ ਮੇਰੇ ਆ। ਮੈਂ ਕਿਹਾ ਚਲੋ ਜਿਹੜੇ ਵੀ ਉਹਨੂੰ ਪਸੰਦ ਲੱਗੇ ਉਹ ਲੈ ਲੂਗੀ, ਹੈ ਨਾ। ਅਤੇ ਮੈਂ ਇਹ ਸਾਡਾ ਕੁਛ ਵੀ ਇਸ ਤਰ੍ਹਾਂ ਦਾ ਵੰਡਿਆ ਹੋਇਆ ਨਹੀਂ ਗਾ, ਮੇਰੀ ਪਸੰਦ ਦੇ ਆ ਅਤੇ ਉਹਨੂੰ ਵੀ ਪਸੰਦ ਤਾਂ ਉਹ ਲੈ ਜੂਗੀ। ਅਤੇ ਇਹ ਸੀਗਾ ਜੀ ਇੱਕ ਪੀਸ, ਇਹ ਉਹਨਾਂ ਨੇ ਦਿਖਾਇਆ ਨਹੀਂ ਸੀ, ਵੈਸੇ ਕੱਪੜੇ ਕੱਢ ਰਹੇ ਸੀ, ਨਾਲ ਆ ਗਿਆ ਅਤੇ ਮੈਨੂੰ ਤਾਂ ਇਹਦਾ ਡਿਜ਼ਾਇਨ ਹੀ ਬਹੁਤ ਪਸੰਦ ਆਇਆ। ਮੈਂ ਕਿਹਾ ਤੁਸੀਂ ਇਹ ਤਾਂ ਮੇਰਾ ਸਿਲੈਕਟ ਕੀਤਾ ਹੀ ਹੈ ਸਮਝ ਲਓ। ਅਤੇ ਛੋਟੇ ਛੋਟੇ ਪੀਸ ਜੇ ਬਰਫੀ ਦੇ ਪੀਸ ਤਰ੍ਹਾਂ ਨਾ, ਬੜਾ ਸੋਹਣਾ ਰੰਗ ਸੀਗਾ। ਹਾਲਾਂਕਿ ਇਹਦੇ ਨਾਲ ਕੋਈ ਸਲਵਾਰ ਨਹੀਂ ਮੈਚ ਹੋਈ ਮੇਰੇ ਕੋਲ, ਅਤੇ ਪਰ ਮੈਨੂੰ ਆਹ ਪੀਸ ਮੈਂ ਲੈ ਲਿਆ। ਮੈਂ ਕਿਹਾ ਕੋਈ ਨਾ, ਸਲਵਾਰ ਤਾਂ ਫਿਰ ਕਦੇ ਮੈਚ ਕਰਕੇ ਲੈ ਜਾਊਂਗੀ। ਅਤੇ ਮੈਨੂੰ ਬਹੁਤ ਸੋਹਣਾ ਇਹਦਾ ਡਿਜ਼ਾਇਨ ਜਿਹਾ ਲੱਗਿਆ। ਇਹ ਢਾਈ ਮੀਟਰ ਦਾ ਪੀਸ ਹੈ, ਕਮੀਜ਼ ਬਣ ਜੂਗਾ, ਨਾਲ ਸਲਵਾਰ ਪਲੇਨ ਬਣਾ ਲੂੰਗੀ ਜਾਂ ਡੋਟ ਵਾਲੀ ਬਣਾ ਲੂੰਗੀ। ਅਤੇ ਆਹ ਵਾਲਾ ਜੀ ਇਹ ਮਲਟੀ ਯੂਜ਼ ਵਾਸਤੇ ਆ, ਸਕਿਨ ਕਲਰ ਦਾ ਸੈਲਫ ਪ੍ਰਿੰਟ ਦਾ। ਇਹ ਹੈ ਤਾਂ ਪੰਜ ਮੀਟਰ ਦਾ ਹੀ ਆ। ਅਤੇ ਮੈਨੂੰ ਜ਼ਰੂਰਤ ਸੀਗੀ ਵੀ ਇੱਕ ਤਾਂ ਮੇਰਾ ਕਮੀਜ਼ ਸੀਗਾ, ਉਹਦੇ ਬੈਕ ਸਾਈਡ ਜਿਹੜੀ ਸੀ ਉਹ ਕਿਸ ਚੀਜ਼ 'ਚ ਅੜ ਕੇ ਪਾਟ ਗਈ, ਅਤੇ ਉਹਦੀ ਬੈਕ ਸਾਈਡ ਲਾਉਣੀ ਆ, ਉਸ ਵਾਸਤੇ ਸਕਿਨ ਕਲਰ ਦਾ ਚਾਹੀਦਾ ਸੀਗਾ। ਇੱਕ ਕਮੀਜ਼ ਦੇ ਨਾਲ ਮੈਂ ਸਲਵਾਰ ਤਿਆਰ ਕਰਨੀ ਆ, ਉਸ ਵਾਸਤੇ ਵੀ ਚਾਹੀਦਾ ਸੀਗਾ। ਅਤੇ ਫਿਰ ਬਸ ਉਹਨਾਂ ਨੇ ਆਹੀ ਦਿਖਾਇਆ, ਚਲੋ ਪੰਜ ਮੀਟਰ ਦਾ ਹੀ ਮੈਂ ਲੈ ਆਈ। ਮੈਂ ਕਿਹਾ ਚਲੋ ਘਰੇ ਜਾ ਕੇ ਜੇ ਕੋਈ ਚੇਂਜ ਹੋ ਗਿਆ ਪਲਾਨ ਤਾਂ ਅੱਡ ਗੱਲ ਹੈ, ਨਹੀਂ ਤਾਂ ਹੋ ਸਕਦਾ ਵੀ ਇਸ 'ਤੇ ਪੇਂਟਿੰਗ ਵਗੈਰਾ ਕਰ ਲਈਏ ਜਾਂ ਦੇਖੂੰਗੀ ਕੀ ਬਣਦਾ ਕੀ ਨਹੀਂ ਬਣਦਾ ਗਾ। ਵੈਸੇ ਇਹ ਸੀਗੇ ਸੂਟ। ਅਤੇ ਆਹ ਜਿਹੜੇ ਸੂਟ ਹੈਗੇ ਆ, ਇਹ ਚਾਰ ਸੂਟ ਹੈਗੇ ਮੰਮੀ ਜੀ ਵਾਸਤੇ, ਅਤੇ ਇਹ ਲਾਈਟ ਕਲਰ ਦੇ ਆ ਵੈਸੇ, ਅਤੇ ਕੈਮਰੇ ਦੇ ਵਿੱਚ ਥੋੜ੍ਹੇ ਜਿਹੇ ਡਾਰਕ ਲੱਗ ਰਹੇ ਕਿਉਂਕਿ ਮੰਮੀ ਡਾਰਕ ਕਲਰ ਨਹੀਂ ਪਾਉਂਦੀ ਗੀ। ਇਹ ਹੈਗਾ ਲਾਈਟ ਯੈਲੋ ਕਲਰ ਦਾ, ਅਤੇ ਇਸ ਵਿੱਚ ਹੈਗੇ ਆ ਜੀ ਗ੍ਰੇ ਕਲਰ ਦੀਆਂ ਲਾਈਨਾਂ ਅਤੇ ਡਾਰਕ ਗ੍ਰੇ ਗ੍ਰੇ ਕਲਰ ਦੇ ਹੈਗੇ ਥੋੜ੍ਹੇ ਜਿਹੇ ਫੁੱਲ, ਅਤੇ ਫੁੱਲ ਬੜੇ ਸੋਹਣੇ ਲੱਗ ਰਹੇ ਸੀਗੇ। ਮੈਨੂੰ ਬਸ ਇਹ ਪਸੰਦ ਆ ਗਿਆ, ਇਹ ਵੀ ਮੈਂ ਲੈ ਲਿਆ। ਅਤੇ ਹੈ ਲਾਈਟ ਕਲਰ ਦਾ ਹੀ ਹੈ ਵੈਸੇ, ਥੋੜ੍ਹਾ ਜਿਹਾ ਡਾਰਕ ਲੱਗ ਰਿਹਾ ਕੈਮਰੇ ਦੇ ਵਿੱਚ। ਅਤੇ ਇਹ ਹੈਗਾ ਕੋਟਨ ਦਾ।
ਮਿਕਸ ਨੀਗਾ, ਕੋਟਨ ਦਾ ਹੈ ਇਹ। ਵਿੱਚ ਇੱਕ ਦੋ ਜਿਹੜਾ ਪਹਿਲਾਂ ਤੁਹਾਨੂੰ ਮੈਂ ਰੈੱਡ ਦਿਖਾਇਆ ਸੀ, ਉਹ ਥੋੜ੍ਹਾ ਮਿਕਸਅਪ ਕੱਪੜੇ 'ਚ ਹੈਗਾ ਆ। ਅਤੇ ਬਾਕੀ ਗਰਮੀ ਦੇ ਵਿੱਚ ਤਾਂ ਥੋੜ੍ਹੇ ਕੋਟਨ ਦੇ, ਜਿਵੇਂ ਆਹ ਸਾਉਣ ਭਾਦੋ ਦੇ ਵਿੱਚ ਤਾਂ ਕੋਟਨ ਦੇ ਵਧੀਆ ਲੱਗਦੇ ਆ। ਅਤੇ ਇਹ ਹੈਗਾ ਆ, ਇਹ ਵੀ ਲੈਮਨ ਸ਼ੇਡ ਦੇ ਵਿੱਚ, ਇਸ ਵਿੱਚ ਵੀ ਗ੍ਰੇ ਅਤੇ ਪਿੰਕ ਕਲਰ ਆ, ਥੋੜ੍ਹਾ ਡਾਰਕ ਪਿੰਕ ਕਲਰ ਆ। ਮੈਂ ਹੱਸ ਰਹੀ ਸੀ, ਮੈਂ ਕਿਹਾ ਇਹ ਤਾਂ ਮੇਰੇ ਵੀ ਸੋਹਣਾ ਲੱਗੂਗਾ ਜੇ ਆ ਪਿੰਕ ਕਲਰ ਦਾ ਦੁਪੱਟਾ ਨਾਲ ਲੈ ਲਓ, ਡਾਰਕ ਗੁਲਾਨਾਰੀ ਜਿਹਾ ਰੰਗ ਹੁੰਦਾ ਨਾ। ਅਤੇ ਫਿਰ ਮੈਂ ਪੁੱਛ ਰਹੀ ਸੀਗੀ ਡੈਡੀ ਜੀ ਨੂੰ, ਮੈਂ ਕਿਹਾ ਨਾ ਵੀ ਆ ਵੀ ਮੰਮੀ ਵਾਸਤੇ ਸੋਹਣਾ ਲੱਗੂਗਾ ਰੰਗ? ਅਤੇ ਡੈਡੀ ਕਹਿੰਦੇ ਹਾਂ ਸੋਹਣਾ ਲੱਗੂਗਾ। ਅਤੇ ਮੈਂ ਕਿਹਾ ਵੀ ਮੰਮੀ ਜੀ ਤਾਂ ਇਹਦੇ ਨਾਲ ਵੀ ਆ ਗ੍ਰੇ ਜਾਂ ਬਰਾਊਨ ਕਲਰ ਦਾ ਦੁਪੱਟਾ ਵੀ ਲੈ ਸਕਦੇ ਆ ਨਾ। ਇੱਦਾਂ ਦੇ ਸਕਿਨ ਕਲਰ ਦੇ ਦੁਪੱਟੇ ਤਾਂ ਆਮ ਹੁੰਦੇ ਹੀ ਆ ਵੀ ਬਜ਼ੁਰਗਾਂ ਕੋਲੇ, ਜਿਵੇਂ ਹੈ ਨਾ ਮੰਮੀ ਕੋਲੇ ਵੀ ਹੈਗੇ ਆ। ਅਤੇ ਇਹ ਸੋਹਣਾ ਸੀਗਾ, ਇਹਦਾ ਪ੍ਰਿੰਟ ਘੁਲਮਾ ਜਿਹਾ ਪ੍ਰਿੰਟ ਮੈਨੂੰ ਵਧੀਆ ਲੱਗਿਆ। ਅਤੇ ਆਹ ਜਿਹੜਾ ਸੂਟ ਹੈ, ਇਹਦਾ ਕਲਰ ਲੱਗ ਰਿਹਾ ਡਾਰਕ ਕੈਮਰੇ ਦੇ ਵਿੱਚ, ਬਾਕੀ ਲਾਈਟ ਕਲਰ ਹੈ। ਇੰਨਾ ਡਾਰਕ ਕਲਰ ਤਾਂ ਮੰਮੀ ਵੈਸੇ ਨਹੀਂ ਪਾਉਂਦੀ ਗੀ। ਇਹ ਲਾਈਟ ਕਲਰ ਹੈ, ਲਾਈਟ ਬਲੂ ਜਿਹਾ ਕਲਰ ਹੈ ਅਤੇ ਵਿੱਚ ਹੈਗੇ ਆ ਗ੍ਰੀਨ ਅਤੇ ਔਰੇਂਜ ਅਤੇ ਯੈਲੋ ਕਲਰ ਦੇ ਫੁੱਲ ਹੈ। ਅਤੇ ਮੈਂ ਕਿਹਾ ਚਲੋ ਇਹਨਾਂ ਲਾਈਟ ਬਲੂ ਵੀ ਚੱਲ ਜੂਗਾ। ਬਾਕੀ ਮੰਮੀ ਨੇ ਤਾਂ ਇਹ ਡੇਲੀ ਵੀਅਰ ਵਾਸਤੇ ਹੀ ਵੀ ਬਣਵਾਉਣੇ ਆ ਸੂਟ, ਜਿਹੜੇ ਵੀ ਘਰੇ ਡੇਲੀ ਪਾ ਸਕੀਏ, ਅਤੇ ਉਸ ਵਾਸਤੇ ਹੀ ਆ। ਅਤੇ ਇਹ ਵੀ ਹੈਗਾ ਜੀ ਲਾਈਟ ਕਲਰ ਦਾ ਸੂਟ ਹੈ। ਇਹ ਹੈਗਾ, ਇਹਦੀ ਰੇਂਜ ਸੀਗੀ ਸਾਢੇ ਤਿੰਨ ਸੌ। ਹਾਂਜੀ, ਇਹਦੀ ਰੇਂਜ ਸਾਢੇ ਤਿੰਨ ਸੌ ਦੀ। ਸਾਢੇ ਤਿੰਨ ਸੌ 'ਚ ਉਹਨਾਂ ਨੇ ਹੋਰ ਵੀ ਰੰਗ ਬੜੇ ਦਿਖਾਏ ਸੀਗੇ, ਪਰ ਉਹ ਕੋਈ ਕਲਰ ਥੋੜ੍ਹੇ ਡਾਰਕ ਹੀ ਸੀਗੇ। ਅਤੇ ਇਹਦੇ ਵਿੱਚ ਮੈਂ ਕਿਹਾ ਚਲੋ ਸਕਿਨ ਕਲਰ ਦੇ ਫਲਾਵਰ ਹੈਗੇ ਆ ਥੋੜ੍ਹੇ ਬਰਾਊਨ ਜੇ, ਅਤੇ ਇਸ ਤਰ੍ਹਾਂ ਦੇ ਜਿਵੇਂ ਮੰਮੀ ਦੁਪੱਟਾ ਨਾਲ ਲੈ ਸਕਦੇ ਆ। ਬਾਕੀ ਜਦੋਂ ਘਰੇ ਤਾਂ ਜਦੋਂ ਪਾਉਂਦੇ ਤਾਂ ਉਦੋਂ ਤਾਂ ਸੂਤੀ ਦੁਪੱਟੇ ਹੀ ਯੂਜ਼ ਹੁੰਦੇ ਆ ਨਾ, ਜਿਨ੍ਹਾਂ ਦੇ ਵਿੱਚ ਤਾਂ ਕਈ ਰੰਗ ਹੁੰਦੇ ਆ। ਅਤੇ ਇਹ ਸੀਗੀ ਜੀ ਸਾਡੀ ਸਾਡੀ ਸ਼ੋਪਿੰਗ। ਇਹ ਮੇਰੀ ਸਾਸੂ ਮਾਂ ਦੇ ਚਾਰ ਸੂਟ ਅਤੇ ਲਾਈਟ ਕਲਰ ਦੇ ਲਏ ਆ ਮੈਂ ਵੈਸੇ, ਪਰ ਮੈਨੂੰ ਐਂ ਲੱਗਿਆ ਕਿ ਮੰਮੀ ਮੰਮੀ ਨੂੰ ਥੋੜ੍ਹਾ ਜਿਹਾ ਵੀ ਡਾਰਕ ਕਲਰ ਹੋਵੇ ਨਾ, ਮੰਮੀ ਕਹਿ ਦੂਗੀ ਨਹੀਂ ਡਾਰਕ ਕਲਰ ਨਹੀਂ ਪਾਉਣਾ। ਪਰ ਆਹ ਵਾਲਾ ਪ੍ਰਿੰਟ ਮੈਨੂੰ ਬਹੁਤ ਸੋਹਣਾ ਲੱਗਿਆ, ਦੂਰੋਂ ਤਾਂ ਬੜਾ ਸੋਹਣਾ ਲੱਗ ਰਿਹਾ, ਬੜਾ ਪਿਆਰਾ ਲੱਗ ਰਿਹਾ।
ਸਾਢੇ ਤਿੰਨ ਦਾ ਟਾਈਮ ਹੋ ਗਿਆ ਤੇ ਹੁਣ ਬੱਦਲ ਬਣ ਗਏ, ਬੱਦਲ ਗੱਜ ਰਹੇ ਆ। ਇੱਧਰ ਸੂਰਜ ਵੀ ਦਿਖ ਰਿਹਾ। ਤਾਂ ਪਤਾ ਨਹੀਂ ਹੁਣ ਮੀਂਹ ਆਊਗਾ ਜਾਂ ਬੱਦਲ ਗੱਜ ਕੇ ਚੱਲ ਜਾਣਗੇ, ਪਰ ਨੇੜੇ ਤੇੜੇ ਸਾਰੇ ਰਿਸ਼ਤੇਦਾਰਾਂ ਦੇ ਵੀ ਮੀਂਹ ਪੈ ਰਿਹਾ। ਸਾਰੇ ਫੋਨ ਕਰਕੇ ਦੱਸ ਰਹੇ ਆ ਵੀ ਮੀਂਹ ਆ ਰਿਹਾ ਆ, ਮੌਨਸੂਨ ਪਹੁੰਚ ਰਿਹਾ ਆ। ਤੇ ਚਲੋ ਜੀ ਵਧੀਆ ਆ, ਮੌਸਮ ਹੋ ਜਾਊਗਾ ਠੰਡਾ। ਪਰ ਅੱਜ ਮੌਸਮ ਜਿਹੜਾ ਆ ਥੋੜ੍ਹਾ ਜਿਹਾ ਹੁਣ ਠੰਡਾ ਹੋਇਆ ਪਿਆ ਆ ਜੀ। ਤੇ ਅੱਜ ਵਾਲਾ ਵਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ ਜਰੂਰ ਦੱਸਿਓ ਜੀ, ਲਾਈਕ ਕਰਿਓ ਜੀ। ਜੇ ਪਹਿਲੀ ਵਾਰੀ ਚੈਨਲ ਤੇ ਆਏ ਆ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਹਾਂਜੀ, ਮੇਰੀ ਸ਼ਾਪਿੰਗ ਕਿਹੋ ਜਿਹੀ ਲੱਗੀ ਇਹ ਵੀ ਕਮੈਂਟ ਕਰਕੇ ਜਰੂਰ ਦੱਸਿਓ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।